ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। Shiromani Akali Dal ਦੀ ਅੱਜ ਕਾਰਜਕਾਰੀ ਕਮੇਟੀ ਨੇ ਮੋਹਰ ਲਾ ਦਿੱਤੀ ਹੈ ਕਿ Shiromani Akali Dal ਦਾ ਨਵਾਂ ਪ੍ਰਧਾਨ ਕੌਣ ਹੋਵੇਗਾ। ਇੱਕ ਪਾਸੇ ਸੁਖਬੀਰ ਸਿੰਘ ਬਾਦਲ ਨੇ ਅੱਡੀ ਚੋਟੀ ਦਾ ਜ਼ੋਰ ਲਾਇਆ ਕਿ ਫਿਰ ਦੁਬਾਰਾ Shiromani Akali Dal ਦੀ ਪ੍ਰਧਾਨਗੀ ਮੇਰੀ ਝੋਲੀ ਵਿੱਚ ਪੈ ਜਾਵੇ, ਲੇਕਿਨ ਜੇਕਰ ਅਜਿਹਾ ਹੁੰਦਾ ਹੈ ਤਾਂ Shiromani Akali Dal, ਦੂਸਰੇ ਪਾਸੇ ਪੰਜਾਬ ਦੇ ਵਿੱਚ ਜਿੰਨੀਆਂ ਵੀ ਸਿੱਖ ਅਤੇ ਸਿੱਖ ਜਥੇਬੰਦੀਆਂ ਨੇ, ਉਹਨਾਂ ਵੱਲੋਂ ਵਿਰੋਧ ਕੀਤਾ ਜਾਵੇਗਾ ਸੁਖਬੀਰ ਸਿੰਘ ਬਾਦਲ ਦਾ। ਇਸ ਲਈ ਸੁਖਬੀਰ ਸਿੰਘ ਬਾਦਲ ਨੂੰ ਹੁਣ Shiromani Akali Dal ਦੇ ਵਿੱਚ ਦੁਬਾਰਾ ਨਹੀਂ ਪ੍ਰਧਾਨ ਬਣਾਇਆ ਜਾਵੇਗਾ। ਇੱਕ ਪਾਸੇ ਅੱਜ ਝਟਕਾ ਦਿੱਤਾ ਗਿਆ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਨੂੰ, ਕਿਉਂਕਿ ਉਹਨਾਂ ਦੇ ਸਾਂਢੂ ਵੱਲੋਂ ਇਲਜ਼ਾਮ ਲਗਾਏ ਨੇ। ਇੱਕ ਪਾਸੇ ਭਾਵੇਂ ਉਹਨਾਂ ਨੇ ਇਹਨਾਂ ਨੂੰ ਬਚਕਾਨੇ ਬਿਆਨ ਦੱਸਿਆ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਨੇ, ਲੇਕਿਨ ਇਸ ਦੇ ਬਾਵਜੂਦ ਵੀ ਜਿਹੜਾ ਹੈ 3 ਦਿਨਾਂ ਵਾਸਤੇ ਮੁਅੱਤਲ ਕਰ ਦਿੱਤਾ ਗਿਆ। ਜਿਹੜਾ ਸ਼੍ਰੀ ਦਮਦਮਾ ਸਾਹਿਬ ਦਾ ਇੰਚਾਰਜ ਹੈ, ਉਹ ਉੱਥੋਂ ਦੇ ਹੈੱਡ ਗ੍ਰੰਥੀ ਨੂੰ ਸੌਂਪ ਦਿੱਤਾ ਗਿਆ। ਇਸ ਉੱਤੇ ਕਮੇਟੀ ਬੈਠੇਗੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ। ਉਸ ਤੋਂ ਬਾਅਦ ਦੱਸਿਆ ਜਾਵੇਗਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਿਯਮਾਂ ਦੇ ਅਨੁਸਾਰ ਫਿਰ ਦੁਬਾਰਾ ਆਪਣੀਆਂ ਸੇਵਾਵਾਂ ਦੇ ਸਕਦੇ ਨੇ। ਲੇਕਿਨ ਇੱਧਰ ਜੇ ਗੱਲ ਕਰੀਏ Shiromani Akali Dal ਦੀ, ਸਿਆਸੀ ਅੱਜ ਧਮਾਕਾ ਹੋ ਗਿਆ ਹੈ। ਆਖਰਕਾਰ ਕਿਸ ਦੇ ਨਾਮ ਉੱਤੇ ਮੋਹਰ ਲੱਗ ਚੁੱਕੀ ਹੈ? ਕਿਉਂਕਿ ਨਾ ਤੇ ਸੁਖਬੀਰ ਸਿੰਘ ਬਾਦਲ, ਨਾ ਸੁਖਬੀਰ ਸਿੰਘ ਬਾਦਲ ਦੇ ਸਾਥੀਆਂ ਵੱਲੋਂ ਕੋਈ ਕਾਨਫਰੰਸ ਕੀਤੀ ਗਈ, ਨਾ ਕੋਈ ਰੋਸ ਮੁਜ਼ਾਹਰਾ ਕੀਤਾ ਗਿਆ, ਚੁੱਪੀ ਸਾਧ ਕੇ ਬੈਠੇ ਹੋਏ ਨੇ। ਬਲਵਿੰਦਰ ਸਿੰਘ ਭੂੰਦੜ ਨੇ ਵੀ ਕੋਈ ਸਵਾਲ ਨਹੀਂ ਉਠਾਇਆ। ਲੇਕਿਨ ਇੱਧਰ Shiromani Akali Dal ਦੇ ਵੱਡੇ ਆਗੂ ਦੇ ਦੁਆਰਾ ਧੜਾ ਧੜ ਕਾਨਫਰੰਸਾਂ ਕੀਤੀਆਂ ਜਾ ਰਹੀਆਂ ਨੇ, ਧੜਾ ਧੜ ਰੈਲੀਆਂ ਕੀਤੀਆਂ ਜਾ ਰਹੀਆਂ ਨੇ। ਹਰ ਰੋਜ਼ ਕੋਈ ਨਾ ਕੋਈ ਬਿਆਨ ਟੀਵੀ ਚੈਨਲ, ਸੋਸ਼ਲ ਮੀਡੀਆ, ਉਹਨਾਂ ਦੇ ਪੇਜ ਤੇ ਲਾਈਵ ਹੋ ਜਾਂਦੇ ਨੇ। ਕਦੇ ਤੰਜ ਕੱਸਦੇ ਨੇ Shiromani Akali Dal ਦੇ ਬਾਗੀ ਧੜੇ ਤੇ, ਕਦੇ ਆਮ ਆਦਮੀ ਪਾਰਟੀ ਦੇ ਤੇ ਕਾਂਗਰਸ ਤੇ, ਕਦੇ ਭਾਰਤੀ ਜਨਤਾ ਪਾਰਟੀ ਦੇ। ਉਹਨਾਂ ਨੇ ਕਦੇ ਵੀ ਨਹੀਂ ਕਿਹਾ ਕਿ ਅਸੀਂ ਭਾਰਤੀ ਜਨਤਾ ਪਾਰਟੀ ਦੇ ਨਾਲ ਫਿਰ ਦੁਬਾਰਾ ਗੱਠਜੋੜ ਕਰਾਂਗੇ। ਹਾਂਜੀ, ਦੱਸ ਦਈਏ ਕਿ ਕਿਹਦੇ ਨਾਮ ਉੱਤੇ ਮੋਹਰ ਲੱਗੀ ਹੈ, ਉਹ ਨੇ ਬਿਕਰਮਜੀਤ ਸਿੰਘ ਮਜੀਠੀਆ। Bikramjit Singh Majithia Shiromani Akali Dal ਦੇ ਨਵੇਂ ਪ੍ਰਧਾਨ ਹੋਣਗੇ, ਯਾਨੀ ਕਿ ਆਪਣੇ ਜੀਜੇ ਨੂੰ ਹੀ ਮਾਤ ਦੇਣਗੇ। ਸੂਤਰ ਦੱਸਦੇ ਨੇ ਕਿ ਜਿਸ ਤਰ੍ਹਾਂ ਦੀਆਂ ਗਤੀਵਿਧੀਆਂ ਵਿੱਢੀਆਂ ਜਾ ਰਹੀਆਂ ਨੇ, Bikramjit Singh Majithia ਵੱਲੋਂ, ਜਿਸ ਨੂੰ ਮਾਝੇ ਦਾ ਜਰਨੈਲ ਕਿਹਾ ਜਾਂਦਾ ਹੈ, ਉਸ ਦੇ ਨਾਮ ਉੱਤੇ ਲਗਭਗ ਮੋਹਰ ਲੱਗ ਚੁੱਕੀ ਹੈ ਕਿ Shiromani Akali Dal ਦਾ ਨਵਾਂ ਪ੍ਰਧਾਨ ਬਿਕਰਮਜੀਤ ਸਿੰਘ ਮਜੀਠੀਆ ਹੋਣਗੇ, ਕਿਉਂਕਿ ਹਰ ਰੋਜ਼ ਕਾਨਫਰੰਸ, ਹਰ ਰੋਜ਼ ਪਲਟਵਾਰ ਸਾਰੀਆਂ ਦੂਜੀ ਸਿਆਸੀ ਪਾਰਟੀਆਂ ਤੇ। ਨਾ ਤੇ ਉਹ ਸੁਖਬੀਰ ਸਿੰਘ ਬਾਦਲ ਦੇ ਹੱਕ ਵਿੱਚ ਬੋਲੇ, ਨਾ ਖਿਲਾਫ ਬੋਲੇ, ਨਾ ਉਹਨਾਂ ਨੇ ਬਾਗੀ ਧੜੇ ਵਾਲੇ ਨੂੰ ਕੁਝ ਕਿਹਾ, ਨਾ ਉਹਨਾਂ ਨੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਸਬੀਸੀ ਯਾਨੀ ਕਿ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਕਿਹਾ, ਨਾ ਉਹਨਾਂ ਨੇ ਹੋਰ ਕਿਸੇ ਨੂੰ ਕੁਝ ਗੱਲ ਕਹੀ, ਲੇਕਿਨ ਉਹ ਲਗਾਤਾਰ ਕਾਨਫਰੰਸ ਕਰ ਰਹੇ ਨੇ। Shiromani Akali Dal ਦੇ ਪਿੱਛੇ ਉਹਨਾਂ ਦਾ ਵੱਡਾ ਹੱਥ ਹੈ। ਸੂਤਰ ਦੱਸਦੇ ਨੇ ਕਿ ਜਿਸ ਤਰ੍ਹਾਂ ਨਰਾਇਣ ਸਿੰਘ ਚੌੜਾ ਵੱਲੋਂ ਹਮਲਾ ਹੋਇਆ ਸੀ, ਉਸ ਨੂੰ ਬਿਆਨ ਨੂੰ ਲੈ ਕੇ ਵਾਰ-ਵਾਰ ਉਸ ਦੀ ਚੋਣ ਪੜਚੋਲ ਕੀਤੀ ਗਈ ਬਿਕਰਮਜੀਤ ਸਿੰਘ ਮਜੀਠੀਆ ਦੇ ਦੁਆਰਾ, ਯਾਨੀ ਕਿ ਬਿਕਰਮਜੀਤ ਮਜੀਠੀਏ ਤੋਂ ਬੈਸਟ ਕੋਈ Shiromani Akali Dal ਦਾ ਜਿਹੜਾ ਹੈ ਪ੍ਰਧਾਨ ਹੋ ਨਹੀਂ ਸਕਦਾ। ਇਸ ਲਈ ਹੁਣ ਸਾਰਿਆਂ ਦੀਆਂ ਜਿਹੜੀਆਂ ਨਜ਼ਰਾਂ ਨੇ ਹੁਣ ਬਿਕਰਮਜੀਤ ਸਿੰਘ ਮਜੀਠੀਆ ਉੱਤੇ ਲੱਗੀਆਂ ਹੋਈਆਂ ਨੇ ਕਿ Bikram Majithia ਨੂੰ ਕਿਸੇ ਵੀ ਸਮੇਂ ਜਿਹੜਾ ਹੈ ਆਮ ਆਦਮੀ ਪਾਰਟੀ, ਸੌਰੀ, ਜਿਹੜੀ ਭਾਰਤ Shiromani Akali Dal ਹੈ, ਉਮੀਦਵਾਰ ਬਣਾ ਸਕਦੀ ਹੈ, ਪ੍ਰਧਾਨ ਬਣਾ ਸਕਦੀ ਹੈ Shiromani Akali Dal ਦਾ। ਧੰਨਵਾਦ।